ਹੈਲੋ।
ਹਾਂਜੀ, ਹਾਂਜੀ।
ਹੈਲੋ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ, ਠੀਕ ਹੋ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂਜੀ, ਹਾਂਜੀ, ਕਿੱਥੇ, ਘਰੇ ਆ ਕਿ ਬਾਹਰ ਆ?
ਘਰੇ ਹੀ ਆ ਜੀ, ਘਰੇ ਹੀ ਆ।
ਮੈਂ ਕਿਹਾ ਭਾਜੀ ਪਛਾਣ ਲਿਆ?
ਨਹੀਂ, ਪਛਾਣ ਨਹੀਂ ਆਈ ਵੀਰ ਜੀ, ਸੌਰੀ।
ਉਹ ਮੈਂ ਬਾਹਰੋਂ ਬੋਲਦਾ ਪਰ।
ਹੈਲੋ। ਹੈਲੋ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ, ਬੋਲੋ ਸਰ, ਬੋਲੋ। ਪਛਾਣ ਨਹੀਂ ਆਈ।
ਮੈਂ ਕਿਹਾ ਬਾਹਰੋਂ, ਪਛਾਣਿਆ ਨਹੀਂ ਹਲੇ?
ਹਾਂਜੀ, ਹਾਂਜੀ, ਬੋਲੋ ਸਰ, ਬੋਲੋ।
ਨਹੀਂ, ਕਿਹੜੇ ਗਏ ਆ ਬਾਹਰ ਆਪਣੇ, ਇੰਨਾ ਵੀ ਨਹੀਂ ਪਤਾ?
ਹੁਣ ਆਏਂ ਆ ਵੀ ਰਿਸ਼ਤੇਦਾਰ ਤਾਂ ਕਈ ਗਏ ਨਾ, ਬਾਹਰ ਕਿਹੜਾ ਇੱਕ ਗਿਆ।
ਮੈਂ ਰਿਸ਼ਤੇਦਾਰ ਹੀ ਹੋਊਗਾ, ਹੋਰ ਬੇਗਾਨਾ ਥੋੜ੍ਹਾ ਕਰੂ ਫੋਨ।
ਅੱਛਾ।
ਕਿ ਬੇਗਾਨਾ ਲਾਊ ਫੋਨ?
ਨਹੀਂ, ਉਹ ਤਾਂ ਖੈਰ ਸਹੀ ਹੈ ਤੁਹਾਡੀ ਗੱਲ। ਕੌਣ ਬੋਲਦੇ ਹੋ, ਮਾੜਾ ਜਿਹਾ ਦੱਸ ਦਿਓ, ਫਿਰ ਪਤਾ ਲੱਗ ਜੂਗਾ ਨਾ।
ਹਾਂ, ਕਿੱਥੇ, ਘਰੇ ਆ ਕਿ ਬਾਹਰ ਆ?
ਘਰੇ ਹੀ ਆ ਜੀ, ਘਰੇ ਹੀ ਆ, ਘਰੇ ਹੀ ਆ।
ਅੱਛਾ, ਹੋਰ ਕੰਮ ਕਾਰ ਕਿੱਦਾਂ ਚੱਲੀ ਜਾਂਦਾ ਆਪਣਾ?
ਸਾਰੇ ਵਧੀਆ, ਠੀਕ ਠਾਕ ਹੈ, ਜਮਾਂ ਠੀਕ ਠਾਕ ਹੈ।
ਚਲੋ ਵਧੀਆ ਹੀ ਰੱਖੇ ਮਾਲਕ। ਹੋਰ ਦੱਸ ਦੇ, ਕਿਸੇ ਚੀਜ਼ ਦੀ ਲੋੜ ਥੋੜ ਹੈਗੀ ਤਾਂ?
ਨਾ ਨਾ, ਬਸ ਜਮਾਂ ਹੈਗਾ ਸਭ ਕੁਛ, ਵਾਹਿਗੁਰੂ ਦਿੱਤਾ।
ਹਾਂ।
ਹੈਗਾ ਸਭ ਕੁਛ, ਬਸ ਇੰਨੀ ਬਹੁਤ ਆ, ਤੇਰਾ ਫੋਨ ਆ ਗਿਆ।
ਹਾਂ।
ਹਾਂ, ਹੋਰ ਸੁਣਾਓ?
ਜਸਕਿਰਨ ਬੋਲਦਾ?
ਹਾਂਜੀ, ਹਾਂਜੀ, ਹਾਂਜੀ। ਹੋਰ ਸਾਰੇ ਠੀਕ ਠਾਕ ਹੈ ਘਰ ਪਰਿਵਾਰ ਸਾਰੇ?
ਉਹਦੀ ਗੱਲ ਆ।
ਅੱਛਾ, ਅੱਛਾ।
ਮੈਂ ਤਾਂ ਤੈਨੂੰ ਆਵਾਜ਼ ਤੋਂ ਪਛਾਣ ਲਿਆ, ਤੂੰ ਤਾਂ ਜਮਾਂ ਹੀ ਭੁੱਲ ਬੈਠਾ।
ਨਹੀਂ, ਨਹੀਂ, ਮੈਨੂੰ ਹਜੇ ਤੱਕ ਵੀ ਮਾੜਾ ਜਿਹਾ ਦੱਸ ਦਿਓ, ਮਾੜਾ ਜਿਹਾ ਪਤਾ ਲੱਗ ਜੇ ਨਾ ਫਿਰ, ਮੈਨੂੰ ਪਛਾਣ ਨਹੀਂ ਆਈ।
ਨਹੀਂ, ਕਿਹੜੇ ਗਏ ਆਪਣੇ Canada, America, England, UK, Australia, Italy?
ਕਈ ਗਏ ਆ ਹੁਣ।
ਰਿਸ਼ਤੇਦਾਰੀ ਮੁਕਾਤੀ ਅੱਜ।
ਮਾਮੇ ਦਾ ਮੁੰਡਾ ਵੀ ਗਿਆ, ਭੂਆ ਦਾ ਮੁੰਡਾ ਵੀ ਗਿਆ, ਸਾਰੇ ਗਏ ਆ, ਕਈ ਗਏ ਆ।
ਨਹੀਂ, ਮਾਮੇ ਦੇ ਭੂਆ ਦੇ ਮੁੰਡਿਆਂ ਨਾਲ ਹੋ ਗਈ ਗੱਲ?
ਨਹੀਂ, ਨਹੀਂ, ਉਹਨਾਂ ਦਾ ਫੋਨ ਨਹੀਂ ਆਇਆ, ਕਾਫ਼ੀ ਦੇਰ ਹੋ ਗਈ।
ਕਿੰਨਾ ਚਿਰ ਹੋ ਗਿਆ?
ਹੋ ਗਏ ਹੋਣੇ 6 ਮਹੀਨੇ ਦੇ ਆਸ-ਪਾਸ, ਫੋਨ ਆਇਆ ਨਹੀਂ ਉਹਨਾਂ ਦਾ ਕਦੀ।
ਭੂਆ ਦਾ ਮੁੰਡਾ ਕਿਹੜਾ ਗਿਆ?
ਗੁਰਵਿੰਦਰ ਗਿਆ ਹੋਇਆ ਹੈ।
ਤੇ ਗੁਰਵਿੰਦਰ ਹੀ ਬੋਲਦਾ, ਕੀ ਗੱਲ ਆ, ਜਮਾਂ ਹੀ ਪਛਾਣ ਭੁੱਲ ਗਈ ਹੁਣ?
ਓ ਯਾਰ, ਹਾਂ, ਅਸਲ ਦੇ ਵਿੱਚ ਕੀ ਹੈ, ਤੇਰੀ ਆਵਾਜ਼ ਨਹੀਂ ਮੈਨੂੰ ਸਹੀ ਲੱਗੀ, ਮੈਂ ਕਿਹਾ ਯਾਰ ਪਤਾ ਨਹੀਂ ਗੁਰਵਿੰਦਰ। ਅੱਛਾ, ਅੱਛਾ, ਅੱਛਾ। ਹੋਰ ਸੁਣਾ, ਘਰੇ ਠੀਕ ਠਾਕ ਹੈ ਸਾਰੇ?
ਖਰਾਬ ਹੋਇਆ ਕੱਲ੍ਹ ਦਾ।
ਹੋਰ ਸਾਰੇ ਘਰੇ ਠੀਕ ਹੈ?
ਵਧੀਆ, ਕੱਲ੍ਹ ਦਾ ਖਰਾਬ ਹੋਇਆ।
ਭਾਬੀ ਹੋਰੀ ਠੀਕ ਹੈ ਸਾਰੇ, ਨਾਲੇ ਮੇਰੇ ਭਤੀਜੇ ਭਤੀਜੀਆਂ?
ਸਾਰੇ ਠੀਕ ਹੈ, ਕਿਰਪਾ ਮਾਲਕ।
ਚਲੋ।
ਸਾਰੇ ਵਧੀਆ, ਕਿਰਪਾ ਮਾਲਕ ਦੀ।
ਚਲੋ, ਠੀਕ ਹੀ ਚਾਹੀਦੇ ਆ।
ਤੂੰ ਸੁਣਾ ਵੀ ਆਪਣੇ ਕਿੱਦਾਂ, ਘਰੇ ਸਾਰੇ ਵਧੀਆ?
ਹਾਂ, ਹਾਂ, ਸਾਰੇ ਵਧੀਆ, ਠੀਕ ਠਾਕ ਹੈ ਸਾਰੇ।
ਚਲੋ ਵਧੀਆ ਰੱਖੇ। ਕਿੱਥੇ, ਘਰੇ ਬੈਠਾ?
ਹਾਂ, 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 ਘਰੇ ਹੀ ਆ।
ਬਾਹਰ ਦੇ ਚੱਕਰ ਲਾ ਲਿਆ, ਕਿੱਥੇ ਰਹੇਂਗਾ ਹੁਣ ਤੂੰ ਵੀ? ਤਿਆਰੀ ਹੈ ਨਹੀਂ ਬਾਹਰ?
ਆ ਜਾਂਗੇ ਜਦੋਂ ਤੂੰ ਸੱਦੋਗੇ, ਆ ਜਾਂਗੇ ਉਦੋਂ।
ਮੈਂ ਤੇ ਤੈਨੂੰ ਕਹਿੰਦਾ ਵੀ ਕੱਲ੍ਹ ਪਾਸਪੋਰਟ ਭੇਜ ਮੈਨੂੰ, ਹੁਣੀ ਭੇਜ ਦੇ, ਮੈਂ ਲਵਾ ਦੇਣਾ ਤੇਰਾ ਫਿਰ ਵੀਜ਼ਾ। ਭੇਜ ਦੇ ਖਿੱਚ ਕੇ ਫੋਟੋ।
ਭੇਜ ਦਿੰਦੇ ਹਾਂ, ਪਾਸਪੋਰਟ ਭੇਜ ਦਿੰਦੇ ਹਾਂ, ਕੋਈ ਗੱਲ ਨਹੀਂ।
ਹਾਂ ਹਾਂ।
ਜਦੋਂ ਬੁਲਾਓਗੇ ਉਦੋਂ ਆ ਜਾਂਗੇ।
ਮੈਂ ਏਦਾਂ ਲਾਇਆ ਸੀ ਫੋਨ ਆਪਣਾ, ਭਲਾ ਗੂਗਲ ਪੇ ਫੋਨ ਪੇ ਚੱਲਦਾ?
ਹੈਂ ਜੀ?
ਗੂਗਲ ਪੇ ਫੋਨ ਪੇ ਚੱਲਦਾ ਤੇਰਾ ਨੰਬਰ ਦਾ?
ਹਾਂ, ਚੱਲਦਾ ਚੱਲਦਾ।
ਤੇ ਮੈਂ ਤੈਨੂੰ ਸੁਬਾਹ ਲਾਊਂ ਪੈਸੇ 10 ਵਜੇ। ਕਿੰਨੇ ਕੁ ਹੋਣੇ ਆ ਆਪਣੇ ਗੂਗਲ ਪੇ ਫੋਨ ਪੇ 'ਚ?
ਹੋਣਗੇ ਲੱਖ ਸਵਾ ਲੱਖ ਰੁਪਈਆ ਹੋਊਗਾ, ਹੋਰ ਤਾਂ ਕਿੰਨਾ ਹੋਣਾ।
ਚਾਹੀਦਾ 30,000 ਦੇਣਾ ਸੀ ਐਮਰਜੈਂਸੀ ਬੰਦੇ ਇੱਕ ਨੂੰ।
ਅੱਛਾ।
ਤੇ ਮੈਂ ਤੈਨੂੰ ਸੁਬਾਹ 10 ਵਜੇ ਲਵਾਊਂ।
ਕੋਈ ਨਹੀਂ, ਸੁਬਾਹ ਕਰ ਲਈਂ 10 ਵਜੇ, ਕੋਈ ਨਹੀਂ, ਦੇਖ ਲਾਂਗੇ।